ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਦਿੱਲੀ 'ਚ ਹੋਈ ਹਾਰ ਤੋਂ ਬਾਅਦ ਸਿਆਸੀ ਸਮੀਕਰਨ ਬਦਲਣ ਦੀਆਂ ਪੂਰੀਆਂ ਚਰਚਾਵਾਂ ਨੇ। ਇਹਨਾਂ ਮਸਲਿਆਂ ਤੇ, ਇਸ ਸਭ ਕਾਸੇ ਤੇ ਪੈਨੀ ਨਜ਼ਰ ਰੱਖ ਰਹੇ ਨੇ ਪੰਜਾਬ ਦੇ ਉੱਘੇ ਸਿਆਸੀ ਟਿੱਪਣੀਕਾਰ ਮਾਲਵਿੰਦਰ ਸਿੰਘ ਮਾਲੀ। ਉਹ ਕੀ ਸੋਚਦੇ ਨੇ, ਉਹਨਾਂ ਦੀ ਨਜ਼ਰ ਕੀ ਕਹਿੰਦੀ ਹੈ, ਫੜਨ ਦੀ ਕੋਸ਼ਿਸ਼ ਕਰਦੇ ਹਾਂ। ਮਾਲੀ ਸਾਹਿਬ, ਬਹੁਤ ਬਹੁਤ ਸਵਾਗਤ ਹੈ Lok Point News ਤੇ।
ਧੰਨਵਾਦ ਬਾਜਵਾ ਸਾਹਿਬ, ਸ਼ੁਕਰੀਆ।
ਮਾਲੀ ਸਾਹਿਬ, ਕੀ ਲੱਗਦਾ ਤੁਹਾਨੂੰ ਕਿ ਪੰਜਾਬ ਦੇ ਵਿੱਚ ਕੀ ਵੱਡੀ ਤਬਦੀਲੀ ਨਜ਼ਰ ਆਉਂਦੀ ਹੈ ਤੁਹਾਨੂੰ?
ਦੇਖੋ ਜੀ, ਪਹਿਲੀ ਵੱਡੀ ਗੱਲ ਤਾਂ ਇਹ ਆ, ਜਦੋਂ ਭਗਵੰਤ ਮਾਨ ਸਾਹਿਬ ਇਹ ਕਹਿੰਦੇ ਹੁੰਦੇ ਸੀ ਨਾ, ਵੀ ਪਹਿਲੀ ਵਾਰ ਚੋਣ ਲੜੀ ਆ, ਪਹਿਲੀ ਵਾਰ ਇਹ ਵਿਰੋਧੀ ਧਿਰ ਆ ਗਈ ਪੰਜਾਬ 'ਚ ਮੁਲਕ ਦੇ ਵਿੱਚ ਪਹਿਲੀ ਵਾਰ ਸਭ ਤੋਂ ਤੇਜ਼ੀ ਨਾਲ ਨੈਸ਼ਨਲ ਪਾਰਟੀ ਰੁਤਬਾ ਅਖਤਿਆਰ ਕਰਨ ਵਾਲੀ ਪਾਰਟੀ ਬਣੀ ਆਮ ਆਦਮੀ ਪਾਰਟੀ
ਹਾਂਜੀ, ਜੀ, ਜੀ।
ਉਸ ਸਮੇਂ ਵੀ ਮੈਂ, ਕਿਉਂਕਿ ਲੰਮੇ ਸਮੇਂ ਤੋਂ ਇਹਨਾਂ ਨੂੰ ਵਾਚ ਰਿਹਾ ਮੈਂ ਉਹਦੇ ਜਵਾਬ ਦੇ ਵਿੱਚ ਇਹ ਟਿੱਪਣੀ ਕੀਤੀ ਸੀ ਵੀ ਮੁਲਕ ਦੇ ਵਿੱਚ ਸਭ ਤੋਂ ਵੱਧ ਰਿਕਾਰਡ ਜ਼ਮਾਨਤਾਂ ਜ਼ਬਤ ਕਰਾਉਣ ਵਾਲੀ ਪਾਰਟੀ ਵੀ ਆਮ ਆਦਮੀ ਪਾਰਟੀ ਆ
ਜੀ, ਜੀ,
ਤੇ ਸਭ ਤੋਂ ਛੇਤੀ ਆਪ ਦੀ ਹੋਂਦ ਖਤਮ ਕਰਨ ਵਾਲੀ ਇਹ ਪਾਰਟੀ ਉਹਦਾ ਰਿਕਾਰਡ ਵੀ ਬਣਾਊਗੀ
ਜੀ।
ਕਿਉਂਕਿ ਜਿਹੜੇ ਚਾਲ ਚਰਿੱਤਰ ਇਹਨਾਂ ਨੇ ਪਿਛਲੇ ਪੰਜਾਬ 'ਚ ਵੀ ਦਿਖਾਏ ਨੇ ਜਾਂ ਦਿੱਲੀ 'ਚ ਵੀ ਦਿਖਾਏ ਨੇ, ਉਹਨਾਂ ਤੋਂ ਲੱਗਦਾ ਨਹੀਂ ਸੀ ਵੀ ਇਹ ਲੰਮਾ ਸਮਾਂ ਜਾਣਗੇ ਕਿਉਂਕਿ ਪਾਰਟੀ ਤਾਂ ਅਕਸਰ ਇਹਨਾਂ ਦੀ ਖਤਮ ਆ, ਪਾਰਟੀ ਤਾਂ ਉਸਾਰੀ ਨਹੀਂ ਪਾਰਟੀ 'ਚ ਤਾਂ ਜਿਹੜੇ ਵੱਡੇ ਬੰਦੇ ਸੀ, ਜਿਹੜਾ ਕੋਈ ਕੱਦ ਕਾਠ ਵਾਲਾ ਬੰਦਾ ਸੀ, ਇਹਨਾਂ ਨੇ ਸਾਰੀ ਬਾਹਰ ਕੱਢ ਤੇ
ਜੀ, ਜੀ। ਜੀ।
ਜਿਹੜੇ ਮੂਲ ਸਿਧਾਂਤ ਲੈ ਕੇ ਇਹ ਤੁਰੇ ਸੀ, ਵਿਚਾਰਧਾਰਾ ਉਦੋਂ ਵੀ ਇਹਨਾਂ ਦੀ ਕੋਈ ਨਹੀਂ ਸੀ
ਜੀ,
ਪਰ ਇਹ ਮੁੱਦੇ ਲਏ ਇਹਨਾਂ ਨੇ, ਕਈ ਅਹਿਮ ਮੁੱਦੇ ਲਏ ਕਿਉਂਕਿ ਦਿੱਲੀ ਤੇ ਪੰਜਾਬ, ਦਿੱਲੀ ਵੀ ਵਿਕਸਿਤ ਲੋਕ ਨੇ ਉੱਥੇ, ਰਾਜਧਾਨੀ ਆ, ਪੰਜਾਬ ਵੀ ਵਿਕਸਿਤ ਲੋਕ ਨੇ ਇੱਥੇ, ਬੜੇ ਵਿਕਾਸ ਦਾ ਪੜਾਅ ਜਿਹਨੂੰ ਆਪਾਂ ਕਹਿੰਦੇ ਆ ਤੈਅ ਕਰਕੇ ਸੰਕਟ 'ਚ ਫਸਿਆ ਬਦਲਾਅ ਦੋਹਾਂ ਥਾਵਾਂ ਤੇ ਸਭ ਤੋਂ ਵੱਧ ਲੋਕ ਬਦਲਾਅ ਚਾਹੁੰਦੇ ਸੀ ਤੇ ਫਿਰ ਚਲੋ ਦਿੱਲੀ ਵੀ ਸਰਕਾਰ ਬਣੀ, ਇੱਥੇ ਵੀ ਸਰਕਾਰ ਬਣੀ
ਜੀ, ਜੀ। ਜੀ, ਜੀ।
ਮੁੱਦੇ ਇਹਨਾਂ ਨੇ ਕੀ ਲਏ ਸੀ? ਮਤਲਬ ਇੱਕ ਪੱਖੋਂ ਇਹ ਬੜੇ ਕਾਮਯਾਬ ਹੋਏ ਇਹਨਾਂ ਨੇ ਕੋਈ ਨੀਤੀ ਲਿਆਉਣ ਦੀ ਥਾਂ, ਨੀਤੀ ਬਦਲਣ ਦੀ ਥਾਂ ਮੁੱਦੇ ਚੱਕੇ ਤੇ ਮੁੱਦਿਆਂ ਦਾ ਹੱਲ ਉਹ ਦੱਸਿਆ ਜਿਹੜਾ ਲੋਕਾਂ ਨੂੰ ਭਾਉਂਦਾ ਸੀ
ਜੀ। ਜੀ, ਜੀ।
ਸਭ ਤੋਂ ਪਹਿਲੀ ਗੱਲ ਸੀ ਭ੍ਰਿਸ਼ਟਾਚਾਰ ਦੇ ਖਿਲਾਫ ਅੰਦੋਲਨ 'ਚ ਪੈਦਾ ਹੋਈ, ਤੇ ਇਹਨਾਂ ਨੇ ਕਿਹਾ ਕਿ ਸ਼ਕਤੀਸ਼ਾਲੀ ਲੋਕਪਾਲ ਬਣਨਾ ਚਾਹੀਦਾ
ਜੀ ਜੀ।
ਇਨਸਾਫ ਦਾ ਉਹ ਜੋ ਦੱਸਿਆ ਵੀ ਉਹ ਕਿਹਾ ਜਾਊ, ਕਿਵੇਂ ਕੰਮ ਕਰੂ, ਕੀ ਸ਼ਕਤੀਆਂ ਹੋਣਗੀਆਂ, ਲੋਕਾਂ ਨੂੰ ਲੱਗਿਆ ਵੀ ਹਾਂ ਇਹਦੇ ਨਾਲ ਗੱਲ ਬਣੂ, ਕਿਉਂਕਿ ਨਹੀਂ ਤਾਂ ਸਿਸਟਮ 'ਚ ਜਿਵੇਂ ਕਹਿੰਦੇ ਹੁੰਦੇ ਆ ਰਿਸ਼ਵਤ ਲੈਂਦੇ ਫੜੇ ਗਏ ਤੇ ਰਿਸ਼ਵਤ ਦੇ ਕੇ ਛੁੱਟ ਗਏ ਈਵਨ ਸੁਪਰੀਮ ਕੋਰਟ ਨੇ ਵੀ ਕਹਿਤਾ ਸੀ ਵੀ ਆ ਤੁਹਾਡੀ ਆਈਬੀ ਤੇ ਇਹ ਨੇ ਜਿਹੜੇ ਮਤਲਬ ਇਹ ਸਾਰੇ ਪਿੰਜਰੇ ਦੇ ਤੋਤੇ ਨੇ ਦੂਜਾ ਉਹਨਾਂ ਨੇ ਪਾਰਦਰਸ਼ਤਾ ਵਾਲਾ ਸਵਾਲ ਲਿਆਂਦਾ ਵੀ ਚੋਣਾਂ ਮਹਿੰਗੀਆਂ ਹੋ ਗਈਆਂ, ਖਰਚੇ ਬਹੁਤ ਵੱਡੇ ਨੇ, ਵੱਡੇ ਧਨਾੜ ਨੇ ਜਿਹੜੇ ਕਾਰਪੋਰੇਟ ਹਾਊਸ ਨੇ ਜਿਹੜੇ, ਉਹ ਚੋਣ ਚੰਦਾ ਦਿੰਦੇ ਨੇ ਪਾਰਟੀਆਂ ਨੂੰ, ਪਰ ਪਾਰਟੀ ਉਹਦਾ ਹਿਸਾਬ ਨਹੀਂ ਦਿੰਦੀ
ਜੀ। ਜੀ। ਜੀ, ਜੀ।
ਪਰ ਪਿੱਛੋਂ ਜਦੋਂ ਸੱਤਾ 'ਚ ਆ ਜਾਂਦੇ ਨੇ, ਉਹ ਇਹਨਾਂ ਦੀਆਂ ਨੀਤੀਆਂ ਬਦਲ ਲੈਂਦੇ ਨੇ ਜਾਂ ਬਣਾ ਲੈਂਦੇ ਨੇ, ਜਿਨ੍ਹਾਂ ਨੇ ਕਰੋੜਾਂ ਦਾ ਫੰਡ ਦਿੱਤਾ ਹੁੰਦਾ ਉਹ ਅਰਬਾਂ ਕਮਾ ਲੈਂਦੇ ਨੇ ਇਸ ਕਰਕੇ ਫੰਡਾਂ 'ਚ ਪਾਰਦਰਸ਼ਤਾ ਹੋਊ ਪੂਰੀ।
ਜੀ।
ਲੋਕਾਂ ਨੂੰ ਲੱਗਿਆ ਵੀ ਇਹ ਵੀ ਗੱਲ ਠੀਕ ਆ ਯਾਰ, ਚੋਣ ਫੰਡ ਦਾ ਹਿਸਾਬ ਹੋਣਾ ਚਾਹੀਦਾ।
ਸਹੀ ਹੈ।
ਤੀਜਾ ਸਵਾਲ ਇਹਨਾਂ ਨੇ ਇਹ ਆ, ਲੋਕ ਜਿਵੇਂ ਬੇਸਹਾਰਾ ਹੋ ਗਏ ਸੀ ਨਾ, ਅਫਸਰਸ਼ਾਹੀ, ਸਿਆਸਤਦਾਨ ਤੇ ਮਾਫੀਏ ਦਾ ਗੱਠਜੋੜ ਪੈਦਾ ਹੋ ਗਿਆ ਸੀ ਲੋਕ ਕਿਨਾਰੇ ਹੋ ਗਏ ਸੀ, ਇਹਨਾਂ ਨੇ ਸਵਰਾਜ ਦਾ ਨਾਅਰਾ ਦਿੱਤਾ ਲੋਕਾਂ ਦੀ ਸਰਕਾਰ ਤੇ ਫੈਸਲੇ ਲੈਣ 'ਚ ਭਾਗੀਦਾਰੀ
ਹੂੰ ਹੂੰ ਜੀ, ਜੀ, ਜੀ।
ਇਹ ਤਾਂ ਵੱਡੀਆਂ ਗੱਲਾਂ ਕੀਤੀਆਂ। ਫਿਰ ਇਹ ਵੀ ਕਿਹਾ ਵੀ ਮੁੱਖ ਮੰਤਰੀ ਤੇ ਕਨਵੀਨਰ ਇਹ ਇੱਕ ਅਹੁਦਾ ਨਹੀਂ ਹੋਊ ਜਿਵੇਂ ਆਪਣੇ ਪੰਜਾਬ 'ਚ ਚੱਲਦਾ ਵੀ ਅਕਾਲੀ ਦਲ ਦਾ ਪ੍ਰਧਾਨ ਹੋਰ ਹੋਵੇ ਤੇ ਮੁੱਖ ਮੰਤਰੀ ਹੋਰ ਹੋਵੇ
ਜੀ, ਜੀ ਜੀ।
ਦੂਜਾ ਕੇਜਰੀਵਾਲ ਨੇ ਦੂਜੀ ਵੀ ਗੱਲ ਕਹੀ ਲੋਕਾਂ ਨੂੰ ਜਿਹੜੀ ਲੋਕਾਂ ਨੂੰ ਉਦੋਂ ਚੰਗੀ ਲੱਗੀ।
ਜੀ,
ਪਹਿਲਾਂ ਉਹਨੇ ਕਿਹਾ ਐਮਐਲਏ ਕੇ ਪਾਸ ਲਾਲ ਬੱਤੀ ਵਾਲੀ ਗਾੜੀ ਨਹੀਂ ਹੋਣੀ ਚਾਹੀਏ
ਜੀ,
उसके रहने के लिए एक कमरा होना चाहिए
ਜੀ,
उसके पास सिक्योरिटी नहीं होना चाहिए क्योंकि सिक्योरिटी लोगों को चाहिए
ਜੀ,
उसका कोई इख्तियारी कोटा ना हो, डिस्क्रिशनरी कोटा ना हो ਫੰਡਾਂ ਦਾ ਜਿਵੇਂ ਹੁੰਦਾ, ਜਿਵੇਂ ਲੋਕ ਸਭਾ ਮੈਂਬਰ ਨੂੰ ਪੰਜ ਕਰੋੜ ਸਾਲ ਦਾ ਹੁੰਦਾ
ਜੀ, ਜੀ ਜੀ।
ਇਹ ਵੀ ਲੋਕਾਂ ਨੂੰ ਲੱਗਿਆ ਵੀ ਯਾਰ ਗੱਲ ਇਹ ਵੀ ਠੀਕ ਆ।
ਹੂੰ।
ਅਮਲ ਦੇ ਵਿੱਚ ਜਦੋਂ ਲੋਕਾਂ ਨੇ ਦੇਖ ਲਿਆ ਵੀ ਅਮਲ ਬਿਲਕੁਲ ਉਹਦੇ ਉਲਟ ਹੈ ਇਹਨਾਂ ਦੇ, ਨਾ ਤਾਂ ਲੋਕਪਾਲ ਬਣਾਇਆ, ਚਲੋ ਦਿੱਲੀ 'ਚ ਤਾਂ ਬਹਾਨਾ ਸੀ ਵੀ ਸਾਡੇ ਕੋਲ ਸ਼ਕਤੀ ਨਹੀਂ ਪੰਜਾਬ 'ਚ ਇਹਨਾਂ ਸਾਰੀਆਂ ਗੱਲਾਂ ਦਾ ਕਦੇ ਜ਼ਿਕਰ ਨਹੀਂ ਹੋਇਆ ਸਾਰਾ ਦੇਖ ਲਓ ਨੀਲੀ ਵੈਗਨਾਰ ਤੋਂ ਸ਼ੀਸ਼ ਮਹਿਲ ਤੇ ਪਹੁੰਚ ਗਿਆ
ਜੀ, ਜੀ। ਜੀ।
ਜਿਹੜਾ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਟੂ ਟੂ ਟੂ, ਜਿੱਡਾ ਵੱਡਾ ਹੁੱਟਰ ਓਡਾ ਵੱਡਾ ਚੋਰ ਜੇ ਤੁਹਾਨੂੰ ਲੋਕਾਂ ਤੇ ਇੰਨਾ ਡਰ ਲੱਗਦਾ ਫਿਰ ਮੁਰਗੀ ਖਾਨੇ ਖੋਲ ਲਓ
ਜੀ। ਜੀ।
ਸੋ ਇਹ ਵਰਤਾਰਾ ਸੀ ਜਿਹੜਾ ਨਾ ਜੀ ਮਤਲਬ ਭ੍ਰਿਸ਼ਟਾਚਾਰ ਵਿਰੋਧੀ ਅੰਦੋਲਨ ਚੋਂ ਪੈਦਾ ਹੋਇਆ ਸੀ ਤੇ ਭ੍ਰਿਸ਼ਟਾਚਾਰ ਦੇ ਦੋਸ਼ਾਂ ਨੇ ਦਿੱਲੀ 'ਚ ਇਹਨਾਂ ਦੇ ਪੈਰ ਰੋਕੇ
ਜੀ, ਜੀ।
ਕਹਿਣੀ ਤੇ ਕਰਨੀ ਤੇ ਵੱਡਾ ਪਾੜਾ ਸਾਬਤ ਆ ਗਿਆ। ਹੁਣ ਤੁਹਾਡਾ ਜਿਹੜਾ ਸਵਾਲ ਆ ਪੰਜਾਬ ਤੇ ਇਹਦਾ ਕੀ ਅਸਰ
ਜੀ?
ਪੰਜਾਬ ਤੇ ਬਹੁਤ ਵੱਡਾ ਅਸਰ ਪੈਣਾ ਹੈਗਾ।
ਕਿਵੇਂ?
ਪਹਿਲੀ ਗੱਲ ਤਾਂ ਮੈਨੂੰ ਇਹ ਲੱਗਦੀ ਆ ਵੀ ਹੁਣ ਅਸਲ 'ਚ ਅਪ੍ਰੇਸ਼ਨ ਲੋਟਸ ਆ ਜਿਹੜਾ ਹੁਣ ਚੱਲੂ।
ਜੀ ਅੱਛਾ ਜੀ।
ਪਹਿਲਾਂ ਤਾਂ ਰੌਲਾ ਪਾਉਂਦੇ ਸੀ ਨਾ ਝੂਠ ਮੂਠ ਦਾ
ਜੀ,
ਉਹ ਡਰਾਵਾ ਦਿੰਦੇ ਸੀ, ਭੜਕਾਉਂਦੇ ਸੀ। ਤੁਸੀਂ ਦੇਖੋ ਦਿੱਲੀ ਚੋਣ ਦੇ ਰਿਜ਼ਲਟ ਨਹੀਂ ਆਏ, ਚੋਣ ਹੋਣ ਤੋਂ ਬਾਅਦ ਕਹਿਣ ਲੱਗੇ ਸਾਡੇ ਐਮਐਲਏ ਨੂੰ ਪੰਦਰਾਂ ਪੰਦਰਾਂ ਕਰੋੜ ਦੀ ਰਿਸ਼ਵਤ ਆਫਰ ਕੀਤੀ ਜਾ ਰਹੀ ਆ
ਜੀ।
ਬਾਰਾਂ ਸਾਬਕਾ ਗਿਆਰਾਂ ਸਾਬਕਾ ਇਹਨਾਂ ਦੇ ਵਿਧਾਇਕ ਤਾਂ ਭਾਜਪਾ ਚ ਚਲੇ ਗਏ
ਚਲੇ ਗਏ ਜੀ।
ਤੇ ਆ ਜਿਹੜੇ ਇਹਨਾਂ ਦੇ ਆਹ ਚੌਵੀ ਛੱਬੀ ਜਿੱਤੇ ਨੇ ਬਾਈ ਜੀ, ਇਹਨਾਂ ਦੀ ਕੁੰਡੀ ਉਹਨਾਂ ਨੇ ਮਰੋੜ ਲੈਣੀ ਆ
ਜੀ।
ਪੰਜਾਬ ਦੇ ਵਿੱਚ ਕੀ ਚਾਲ ਚੱਲ ਸਕਦੇ ਆ?
ਜੀ।
ਪਹਿਲੀ ਚਾਲ ਇਹ ਸੋਚ ਰਹੇ ਨੇ ਜਿਹੜੀ ਵੀ ਪੰਜਾਬ ਦੇ ਵਿੱਚ ਮੁੱਖ ਮੰਤਰੀ ਬਦਲਿਆ ਜਾਵੇ। ਦਿੱਲੀ ਮੀਟਿੰਗ ਵੀ ਸੱਦ ਲਈ ਵਿਧਾਇਕਾਂ ਦੀ, ਕਰਨਗੇ ਕੀ ਨਾ ਕਰਨਗੇ, ਦੇਖੋ ਆਪਾਂ ਤਾਂ ਜਾਇਜ਼ਾ ਜਾਂ ਅੰਦਾਜ਼ੀ ਲਾ ਸਕਦੇ ਹਾਂ
ਜੀ।
ਇਹ ਇੱਥੇ ਵੀ ਨਾ ਉਹ ਭਾਜਪਾ ਵਾਲੀ ਜਿਹੜੀ ਨੀਤੀ ਆ, ਕਿਉਂਕਿ ਭਾਜਪਾ ਨਾਲ ਇਹਨਾਂ ਦੀ ਵਿਚਾਰਧਾਰਕ ਨੀਤੀਆਂ ਦਾ ਤਾਂ ਕੋਈ ਫਰਕ ਨਹੀਂ ਹੈ
ਜੀ।
ਤੇ ਪੰਜਾਬ 'ਚ ਇਹ ਮੈਨੂੰ ਇਹ ਲੱਗਦਾ ਵੀ ਇਹ ਸਿੱਖ ਦਲਿਤ ਮੁੱਖ ਮੰਤਰੀ ਬਣਾਉਣਗੇ।
ਠੀਕ ਹੈ।
ਜਿਹੜਾ ਸਿੱਖ ਵੀ ਹੋਵੇ ਤੇ ਦਲਿਤ ਵੀ ਹੋਵੇ, ਕਿਉਂਕਿ ਦਲਿਤ ਡਿਪਟੀ ਸੀਐਮ ਬਣਾਉਣ ਦਾ ਇਹਨਾਂ ਨੇ ਕਿਹਾ ਹੋਇਆ ਸੀ ਅੰਮ੍ਰਿਤਸਰ ਤੁਹਾਡੇ ਯਾਦ ਆ?
ਜੀ। ਜੀ ਬਿਲਕੁਲ।
ਡਿਪਟੀ ਬਣਾਇਆ ਨਹੀਂ ਇਹਨਾਂ ਨੇ, ਉਹ ਤਾਂ ਅਨੁਸੂਚਿਤ ਅਨੁਸੂਚਿਤ ਜਾਤੀ ਕਮਿਸ਼ਨ ਆ ਜਿਹੜਾ, ਉਹਦਾ ਚੇਅਰਮੈਨ ਵੀ ਨਹੀਂ ਲਾਇਆ ਅਜੇ ਤੱਕ, ਇਸ ਕਰਕੇ ਉਹ ਵੀ ਜਾਮ ਆ
ਜੀ।
ਹਿੰਦੂ ਨੂੰ ਇਹ ਡਿਪਟੀ ਸੀਐਮ ਬਣਾਉਣਗੇ।
ਠੀਕ ਹੈ ਜੀ।
ਹਿੰਦੂ ਨੂੰ ਮੁੱਖ ਮੰਤਰੀ ਨਹੀਂ ਬਣਾਉਣਗੇ ਜੋ ਮੈਨੂੰ ਲੱਗਦਾ।
ਠੀਕ।
ਤੇ ਦੂਜੀ ਗੱਲ ਇਹ ਹੈ ਵੀ ਟੁੱਟ ਭੱਜ ਹੁਣ ਪੰਜਾਬ 'ਚ ਹੋਣ ਦੀ ਸੰਭਾਵਨਾ।
ਉਹ ਕਿਸ ਤਰ੍ਹਾਂ ਦੀ ਹੋ ਸਕਦੀ ਹੈ ਜੀ?
ਉਹ ਨਿਰਾਸ਼ਾ ਏਡੀ ਵੱਡੀ ਹੈ ਨਾ ਜੀ, ਮੇਰੇ ਤਾਂ ਚਲੋ ਸਾਰੇ ਮਿਲਦੇ ਗਿਲਦੇ ਰਹਿੰਦੇ ਨੇ ਸੱਜਣ ਦੱਸੋ ਬਾਈ ਜੀ ਹੁਣ ਸਾਡਾ ਕੀ ਬਣੂ?
ਜੀ।
ਮੈਂ ਤੁਹਾਡਾ ਕੁਝ ਨਹੀਂ ਬਣਨਾ। ਕਹਿੰਦੇ ਹਾਂ ਲੱਗਦਾ ਤੇ ਹੀ ਆ।
ਠੀਕ ਹੈ।
ਜਿਹਦੇ ਵਿੱਚ ਇਹ ਹੋ ਸਕਦਾ ਕੋਈ ਵੱਡਾ ਧੜਾ ਭਾਜਪਾ ਤੋੜ ਲੇ ਜਦੋਂ ਇਹਨਾਂ ਚ ਅੰਦਰੂਨੀ ਚੱਟ ਫੱਲ ਹੋਈ।
ਅੱਛਾ ਜੀ।
ਮਤਲਬ ਸੰਭਾਵਨਾ ਇਸ ਗੱਲ ਦੀ ਰੱਖੀ ਜਾ ਸਕਦੀ ਹੈ।
ਠੀਕ।
ਅਗਲੀ ਗੱਲ ਇਹ ਹੈ ਵੀ ਪੰਜਾਬ ਜਿੰਨਾ ਇਹਨਾਂ ਨੇ ਆਰਥਿਕ ਸੰਕਟ 'ਚ ਫਸਾਤਾ ਆਮਦਨ ਦੇ ਸਾਧਨ ਵਧਾਏ ਨਹੀਂ
ਜੀ, ਜੀ,
ਖਰਚੇ ਤੇ ਰੇਵੜੀਆਂ ਹਨੂਮਾਨ ਦੀ ਪੂਛ ਵਾਂਗੂ ਵੰਡੀ ਜਾਂਦੇ ਨੇ
ਜੀ।
ਕਿਉਂਕਿ ਧੋਖਾ ਇੱਕ ਇਹਨਾਂ ਨੇ ਬੜਾ ਵੱਡਾ ਕੀਤਾ ਨਾ ਲੋਕਾਂ ਨਾਲ ਜਦੋਂ ਮੁਲਕ ਦੇ ਵਿੱਚ ਇਹ ਆਵਾਜ਼ ਉੱਠਣ ਲੱਗ ਗਈ ਸੀ ਵੀ ਜਿਹੜਾ ਚੋਣ ਮੈਨੀਫੈਸਟੋ ਆ ਇਹ ਕਾਨੂੰਨੀ ਦਸਤਾਵੇਜ਼ ਹੋਣਾ ਚਾਹੀਦਾ ਕਿਉਂਕਿ ਤੁਸੀਂ ਲੋਕਾਂ ਨਾਲ ਵਾਅਦੇ ਕਰਕੇ ਪੰਜ ਸਾਲ ਸੱਤਾ ਲੈਂਦੇ ਹੋ
ਜੀ। ਜੀ, ਜੀ,
ਪੂਰੇ ਕਰਦੇ ਨਹੀਂ, ਜਵਾਬਦੇਹੀ ਇਹ ਜਿਵੇਂ ਇਹ ਸਮਝੌਤਾ ਨਾ ਆਪਸ ਦੇ ਵਿੱਚ ਵੀ ਸਾਨੂੰ ਸੱਤਾ ਦਿਓ ਅਸੀਂ ਤੁਹਾਡਾ ਕੰਮ ਕਰਾਂਗੇ।
ਬਿਲਕੁਲ।
ਈਵਨ ਸੁਪਰੀਮ ਕੋਰਟ ਨੇ ਵੀ ਜਾਂ ਇਲੈਕਸ਼ਨ ਕਮਿਸ਼ਨ ਨੇ ਵੀ ਇੱਕ ਵਾਰ ਸਵਾਲ ਇਹ ਉਠਾਇਆ ਸੀ, ਤਾਮਿਲਨਾਡੂ 'ਚ ਬਹੁਤ ਚੱਲਦਾ ਵੀ ਤੁਸੀਂ ਰੋਡ ਮੈਪ ਤਾਂ ਦੱਸੋ ਵੀ ਇਹ ਜਿਹੜੇ ਵਾਅਦੇ ਕਰਦੇ ਹੋ ਇਹ ਪੂਰੇ ਕਿਵੇਂ ਕਰੋਗੇ।
ਜੀ ਜੀ, ਬਿਲਕੁਲ।
ਕੇਜਰੀਵਾਲ ਨੇ ਇਹੋ ਜਿਹਾ ਪਲੱਥਾ ਮਾਰਿਆ, ਭਟਕਾਤਾ ਧਿਆਨ, ਗਰੰਟੀਆਂ ਵਾਲੀ ਸਿਆਸਤ ਸ਼ੁਰੂ ਕਰ ਲਈ
ਜੀ।
ਤੇ ਹੁਣ ਭਗਵੰਤ ਮਾਨ ਵੀ ਦਾਅਵੇ ਨਾਲ ਕਰਦਾ, ਕਹਿੰਦਾ ਬਾਕੀ ਸਾਡੀ ਰੀਸ ਕਰਦੇ ਨੇ ਕੇਜਰੀਵਾਲ ਦੀ ਗਰੰਟੀ ਤੋਂ ਬਾਅਦ ਮੋਦੀ ਕੀ ਗਰੰਟੀਆਂ ਆਉਣ ਲੱਗ ਗਈਆਂ, ਰਿਉੜੀਆਂ ਵੰਡਣ ਦੀ ਗੱਲ ਆਉਣ ਲੱਗ ਗਈ।
ਜੀ। ਬਿਲਕੁਲ।
ਕੇਜਰੀਵਾਲ ਨੂੰ ਜਦੋਂ ਕਿਸੇ ਪੰਜਾਬ 'ਚ ਪੁੱਛਦਾ ਸੀ ਵੀ ਇੰਨਾ ਕੁਝ ਕਰੋਗੇ ਕਿਵੇਂ
ਜੀ,
ਉਹ ਕਹਿੰਦਾ ਸੀ ਤੁਹਾਡੇ ਸਾਹਮਣੇ, ਕਹਿੰਦਾ ਚੁਰੰਜਾ ਹਜ਼ਾਰ ਕਰੋੜ ਰੁਪਈਆ ਜੇਬ 'ਚ ਪਾ ਕੇ ਤੁਰਿਆ ਮੈਂ।
ਬਿਲਕੁਲ ਬਿਲਕੁਲ।
ਵੀਹ ਹਜ਼ਾਰ ਕਰੋੜ ਰੇਤੇ 'ਚੋਂ ਬੱਤੀ ਜਾਂ ਚੌਂਤੀ ਹਜ਼ਾਰ ਕਰੋੜ ਰੁਪਈਆ ਸਰਕਾਰੀ ਖਰਚਿਆਂ 'ਚ ਜਿਹੜੀ ਘਪਲੇਬਾਜ਼ੀ ਹੁੰਦੀ ਹੈ ਟੈਂਡਰਾਂ 'ਚੋਂ
ਜੀ, ਜੀ।
ਅਸੀਂ ਦਿੱਲੀ ਦੇ ਪੁਲ ਦੀ
ਜੀ
ਵੀ ਪੁਲ ਦਾ ਟੈਂਡਰ ਸੀ ਜਿਹੜਾ ਸਭ ਤੋਂ ਪਹਿਲਾਂ ਉਹ ਢਾਈ ਸੌ ਕਰੋੜ 'ਚ ਹੋਇਆ ਹੋਇਆ ਸੀ, ਉਹਨਾਂ ਹੀ ਸ਼ਰਤਾਂ ਤੇ ਅਸੀਂ ਦੁਬਾਰਾ ਟੈਂਡਰ ਪਾਇਆ, ਉਹ ਡੇਢ ਸੌ ਕਰੋੜ 'ਚ ਆ ਗਿਆ
ਜੀ।
ਇਸ ਕਰਕੇ ਉਹ ਕਹਿੰਦੇ ਬਸ ਇਹ ਨਾ ਪੁੱਛੋ, ਪੂਰੀਆਂ ਮੈਂ ਕਰੂੰ, ਕਿਵੇਂ ਕਰੂੰ ਇਹ ਮੈਨੂੰ ਪਤਾ
ਜੀ।
ਉਹ ਹੋ ਗਿਆ ਫਲਾਪ ਜੀ ਸਾਰਾ ਕੰਮ।
ਬਿਲਕੁਲ।
ਕਿਉਂਕਿ ਭ੍ਰਿਸ਼ਟਾਚਾਰ ਆ ਨਾ ਜੀ ਜਿਹੜਾ, ਉਹ ਇੱਕ ਸਿਸਟਮ ਦੇ ਵਿੱਚੋਂ ਪੈਦਾ ਹੁੰਦਾ।
ਜੀ, ਬਿਲਕੁਲ।
ਆਪਦੇ ਆਪ 'ਚ ਭ੍ਰਿਸ਼ਟਾਚਾਰ ਕੋਈ ਚੀਜ਼ ਨਹੀਂ, ਜਿਵੇਂ ਆਪਾਂ ਮਾਫੀਆ ਕਹਿੰਦੇ ਆ ਨਾ ਜੀ, ਮਾਫੀਆ ਸਰਕਾਰ ਦੀਆਂ ਨੀਤੀਆਂ 'ਚ ਪੈਦਾ ਹੁੰਦਾ ਜਦੋਂ ਤੁਸੀਂ ਸ਼ਰਾਬ ਦੇ ਠੇਕੇ ਦੇਣ ਦੀ ਇੱਕ ਨੀਤੀ ਬਣਾ ਲਈ, ਉਹ 'ਚੋਂ ਮਾਫੀਆ ਪੈਦਾ ਹੋ ਗਿਆ।
ਜੀ, ਜੀ। ਬਿਲਕੁਲ।
ਜਦੋਂ ਤੁਸੀਂ ਰੇਤੇ ਦੀ ਵੰਡ ਬਾਰੇ ਨੀਤੀ ਬਣਾ ਲਈ, ਉਹ 'ਚੋਂ ਮਾਫੀਆ ਪੈਦਾ ਹੋ ਗਿਆ ਬੱਸਾਂ ਬਾਰੇ ਜਿਹੜੀ ਨੀਤੀ ਬਣਾ ਲਈ, ਉਹ 'ਚੋਂ ਮਾਫੀਆ ਪੈਦਾ ਹੋ ਗਿਆ ਜਿਹੜੀ ਤੁਸੀਂ ਨਸ਼ਿਆਂ ਬਾਰੇ ਨੀਤੀ ਬਣਾ ਲਈ, N D P S act, ਉਹਨੇ ਟਰੰਟ ਦੂਜੇ ਪਾਸੇ ਮਾਰਤੀ, ਉਹ ਤੋਂ ਨਸ਼ਾ ਮਾਫੀਆ ਪੈਦਾ ਹੋ ਗਿਆ।
ਜੀ। ਜੀ।
ਚਲੋ ਇਹਦੇ ਹੋਰ ਵੀ ਕਾਰਨ ਨੇ, ਇਕੱਲੀ ਇਹੀ ਗੱਲ ਨਹੀਂ ਸਮਾਜ ਦੇ ਵਿੱਚ ਜਦੋਂ ਅਖੜਾ ਆਉਂਦਾ, ਫਰਸਟ੍ਰੇਸ਼ਨ ਆਉਂਦੀ ਆ, ਸੁਪਨੇ ਮਰ ਜਾਂਦੇ ਨੇ, ਭਵਿੱਖ ਨਹੀਂ ਦੀਂਦਾ, ਉਦੋਂ ਫਿਰ ਜਾਂ ਬਾਹਰ ਨੂੰ ਰੇਸ ਲੱਗਦੀ ਆ ਜਾਂ ਫਿਰ ਅਗਲਾ ਇੱਧਰਲੇ ਪਾਸੇ ਪੈ ਜਾਂਦਾ
ਜੀ। ਬਿਲਕੁਲ, ਜੀ।
ਸੋ ਇਹੀ ਜਿਹੀ ਹਾਲਤ ਦੇ ਵਿੱਚ ਪੰਜਾਬ 'ਚ ਜਿੱਡਾ ਦਿੱਲੀ ਦਾ ਦਖਲ ਸੀ ਮੈਨੂੰ ਇਹ ਲੱਗਦਾ ਵੀ ਪੰਜਾਬ ਵਾਲੇ ਹੁਣ ਓਡਾ ਦਖਲ ਬਰਦਾਸ਼ਤ ਨਹੀਂ ਕਰਨਗੇ ਕਿਉਂਕਿ ਪੰਜਾਬੀਆਂ ਦਾ ਸੁਭਾਅ ਨਾ ਜੀ ਇੱਕ ਉਹ ਜਿਵੇਂ ਪ੍ਰੋਫੈਸਰ ਪੂਰਨ ਸਿੰਘ ਨੇ ਵੀ ਕਿਹਾ, ਇਹ ਗੱਭਰੂ ਪੰਜਾਬ ਦੇ ਤੈਂ ਨਾ ਮੰਨਣ ਕਿਸੇ ਦੀ, ਪਿਆਰ ਨਾਲ ਇਹ ਕਰਨ ਗੁਲਾਮੀ।
ਜੀ, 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 ਜੀ।
ਹੁਣ ਤਾਂ ਦਿੱਲੀ ਦੀ ਗੁਲਾਮ ਹੀ ਬਣੀ ਹੋਈ ਸੀ ਨਾ ਪੰਜਾਬ ਸਰਕਾਰ।
ਬਿਲਕੁਲ।
ਪਰ ਕੀ ਪੰਜਾਬ ਸਰਕਾਰ 'ਚ ਐਡੀ ਸਮਰੱਥਾ ਹੈਗੀ ਆ ਇਹ ਕਾਂਟਾ ਬਦਲ ਲੈਣਗੇ ਜਾਂ ਆਪਦੇ ਆਪ ਨੂੰ ਸੁਧਾਰ ਲੈ ਲੈਣਗੇ ਜਾਂ ਇਹੋ ਜਿਹੇ ਫੈਸਲੇ ਲੈ ਲੈਣਗੇ?
ਜੀ।
ਕਿਉਂਕਿ ਲੈ ਦੇ ਕੇ ਇਹਨਾਂ ਕੋਲ ਇੱਕ ਹੀ ਗੱਲ ਆ ਵੀ ਅਸੀਂ ਛੇ ਸੌ ਯੂਨਿਟ ਬਿਜਲੀ ਮਾਫ ਕੀਤੀ।
ਬਿਲਕੁਲ।
ਉਹ ਵੀ ਧੋਖਾ ਹੋ ਨਿਬੜਿਆ, ਕਿਉਂਕਿ ਬਿਜਲੀ ਬਾਰੇ ਤੁਸੀਂ ਇਹ ਐਲਾਨ ਕੀਤਾ ਸੀ ਜਿਹੜੇ ਨਿੱਜੀ ਥਰਮਲ ਨੇ, ਪ੍ਰਾਈਵੇਟ ਥਰਮਲ ਨੇ, ਉਹਨਾਂ ਨਾਲ ਜਿਹੜੇ ਸਮਝੌਤੇ ਹੋਏ ਨੇ ਉਹਨਾਂ ਦੇ ਵਿੱਚੇ ਪੰਜਾਬ ਦੀ ਲੁੱਟ ਪਈ ਆ, ਮਹਿੰਗੀ ਬਿਜਲੀ ਖਰੀਦੀ ਜਾ ਰਹੀ ਆ ਜੇ ਅਸੀਂ ਬਿਜਲੀ ਨਹੀਂ ਵੀ ਵਰਤਦੇ, ਜਿੰਨੀ ਲਈ ਮਿੱਥੀ ਹੋਈ ਆ ਵੀ ਇੰਨੀ ਤੋਂ ਲੈਣੀ ਆ ਤਾਂ ਉਹਦੇ ਬਿਨਾਂ ਵਰਤੇ ਵੀ ਪੈਸੇ ਦੇਣੇ ਪੈਂਦੇ ਆ
ਜੀ। ਜੀ, ਜੀ।
ਉਹਨਾਂ ਤੇ ਇਹਨਾਂ ਨੇ ਨਿਗਾਹ ਨਹੀਂ ਮਾਰੀ।
ਬਿਲਕੁਲ।
ਭਲਾ ਤਾਂ ਵੀ ਜਿਵੇਂ ਕੋਈ ਸਮਝੌਤੇ ਵੀ ਹੁੰਦੇ ਆ।
ਹਾਂਜੀ।
ਰੌਲਾ ਪਾਉਣ ਲੱਗ ਗਏ ਗੋਇੰਦਾਂ ਵਾਲਾ ਥਰਮਲ ਪਲਾਂਟ ਅਸੀਂ ਖਰੀਦ ਲਿਆ ਜੀ ਤੇ ਜਿਹੜੀ ਪ੍ਰਾਈਵੇਟ ਕੰਪਨੀ ਸੀ ਉਹ ਤਾਂ ਡੁੱਬ ਰਹੀ ਸੀ, ਚੱਲ ਨਹੀਂ ਰਿਹਾ ਸੀ ਉਹਨਾਂ ਤੋਂ।
ਜੀ। ਬਿਲਕੁਲ।
ਚਲੋ ਇਸ ਕਰਕੇ ਹੁਣ ਉਹਦਾ ਕੀ ਬਣਿਆ, ਉੱਥੇ ਕਿੰਨੀ ਬਿਜਲੀ ਪੈਦਾ ਹੁੰਦੀ ਹੈ, ਮੇਰੇ ਤਾਂ ਉਸ ਤੋਂ ਬਾਅਦ ਕੋਈ ਧਿਆਨ 'ਚ ਨਹੀਂ ਆਇਆ।
ਨਹੀਂ ਨਹੀਂ, ਉਹ ਤਾਂ ਕਿਸੇ ਦੇ ਵੀ ਨਹੀਂ ਗਈ ਧਿਆਨ 'ਚ।
ਹਾਂ, ਸੋ ਇਸ ਕਰਕੇ ਦੂਜੀ ਵੱਡੀ ਗੱਲ ਇਹ ਆ, ਜਿਹੜਾ ਭਗਵੰਤ ਮਾਨ ਆ ਨਾ ਜੀ, ਹਰ ਇੱਕ ਬੰਦੇ ਦਾ ਇੱਕ ਸੁਪਨਾ ਹੁੰਦਾ।
ਬਿਲਕੁਲ।
ਮਤਲਬ ਉਹਦਾ ਹੁੰਦਾ ਵੀ ਮੈਂ ਆਹ ਪੌੜੀ ਤੇ ਪਹੁੰਚ ਗਿਆ, ਮੈਂ ਇਹੋ ਜਿਹਾ ਕੰਮ ਕਰਾਂ ਤਾਂ ਕਿ ਗਾਹਾਂ ਨੂੰ ਵੀ ਮੈਂ ਇਹ ਖੇਡ ਦਾ ਖਿਡਾਰੀ ਰਵਾਂ
ਜੀ ਜੀ।
ਅਗਲੀ ਵਾਰ ਐਮ ਐਲ ਏ ਬਣਨ ਦੀ ਚਾਹ, ਅਗਲੀ ਵਾਰ ਮੁੱਖ ਮੰਤਰੀ ਬਣਨ ਦੀ ਚਾਹ, ਚਲੋ ਜਿੱਤ ਹਰ ਚੋਣਾਂ 'ਚ ਹੁੰਦੀ ਰਹਿੰਦੀ ਆ।
ਬਿਲਕੁਲ।
ਦਿੱਲੀ 'ਚ ਵੀ ਜੇ ਆਪਾਂ ਵੇਖੀਏ ਵੋਟ ਪਰਸੈਂਟ ਦਾ ਤਿੰਨ ਪਰਸੈਂਟ ਦੀ ਫਰਕ ਆ
ਜੀ। ਬਹੁਤ ਬਹੁਤਾ ਕੋਈ ਫਰਕ ਨਹੀਂ।
ਹਾਂ, ਜਿੰਨਾ ਸਾਹਮਣੇ ਆਇਆ, ਮੈਂ ਆਪ ਨਹੀਂ ਅੰਕੜੇ ਦੇਖੇ।
ਨਹੀਂ ਨਹੀਂ, ਬਿਲਕੁਲ ਤਿੰਨ ਪਰਸੈਂਟ ਦਾ ਹੀ ਫਰਕ ਹੈ।
ਹਾਂਜੀ,
ਤਿੰਨ ਪਰਸੈਂਟ ਦਾ ਹੀ ਫਰਕ ਹੈ।
ਹਾਂ, ਪਰ ਤੁਸੀਂ ਦੇਖੋ ਸੀਟਾਂ ਦਾ ਫਰਕ ਦੋ ਤਿਹਾਈ ਦਾ ਪੈ ਗਿਆ।
ਬਿਲਕੁਲ।
ਇਹਦਾ ਮਤਲਬ ਜਿਹੜੀ ਇਹ ਸਾਡੀ ਜਮਹੂਰੀ, ਉਹ ਤਾਂ ਦੁਨੀਆ 'ਚ ਜਮਹੂਰੀਅਤ ਸੰਕਟ ਦੇ ਵਿੱਚ ਆ, ਜਿਹੜਾ ਸਾਡੇ ਇਹ ਤਰੀਕਾ ਨਾ ਵੀ ਜਿਹਨੂੰ ਸਭ ਤੋਂ ਵੱਧ ਵੋਟਾਂ ਉਹ ਚੁਣਿਆ ਗਿਆ
ਜੀ। ਜੀ,
ਇਹ ਤੇ ਵੀ ਸਵਾਲ ਖੜੇ ਹੁੰਦੇ ਨੇ ਵੀ ਫਿਰ ਕਈ ਦੇਸ਼ਾਂ 'ਚ ਜਿਹੜੀ ਡੈਮੋਕ੍ਰੇਸੀ ਹੈ ਨਾ, ਉਹ ਅਨੁਪਾਤਕ ਪ੍ਰਤੀਨਿਧਤਾ ਵਾਲੀ ਆ
ਜੀ। ਬਿਲਕੁਲ।
ਵੀ ਪਾਰਟੀ ਨੂੰ ਵੋਟਾਂ ਪੈਂਦੀਆਂ ਨੇ, ਜਿੰਨੇ ਜਿੰਨੇ ਪਰਸੈਂਟ ਉਹਨਾਂ ਨੂੰ ਵੋਟਾਂ ਪੈਂਦੀਆਂ ਨੇ ਓਨੇ ਉਹ ਆਪਣੇ ਨੁਮਾਇੰਦੇ ਨੋਮੀਨੇਟ ਕਰ ਸਕਦੀ ਹੈ ਪਾਰਟੀ
ਜੀ।
ਇਸ ਕਰਕੇ ਮਾਡਲ ਤੇ ਵੀ ਸਵਾਲੀਆ ਚਿੰਨ੍ਹ ਉੱਠਦਾ। ਪਹਿਲਾਂ ਵੀ ਇਹ ਸਵਾਲ ਉੱਠਦੇ ਰਹੇ ਨੇ, ਹੁਣ ਵੀ ਇਹ ਉੱਠਦਾ, ਪਰ ਇੱਧਰਲੇ ਪਾਸੇ ਨੂੰ ਤੁਰਨ ਦੀ ਤਾਂ ਤੁਰ ਦੂਜੇ ਪਾਸੇ ਰਹੇ ਨੇ, ਇੱਕ ਕੌਮ ਇੱਕ ਚੋਣ
ਜੀ। ਜੀ।
ਇਹ ਸਾਰੇ ਉਹਦੀ ਹਮਾਇਤ ਕਰੀ ਬੈਠੇ ਨੇ। ਇੱਕ ਕੌਮ ਤੇ ਇੱਕ ਇੱਕ ਕੰਟਰੀ ਇੱਕ ਚੋਣ ਨਹੀਂ ਕਹਿੰਦੇ, ਇੱਕ ਕੌਮ
ਜੀ। ਬਿਲਕੁਲ।
ਕੌਮ ਹੋਰ ਚੀਜ਼ ਹੁੰਦੀ ਹੈ, ਕੰਟਰੀ ਹੋਰ ਚੀਜ਼ ਹੁੰਦੀ ਹੈ।
ਬਿਲਕੁਲ।
ਕਿਉਂਕਿ ਤਾਂ ਸੰਵਿਧਾਨ 'ਚ ਲਿਖਿਆ ਹੋਇਆ India is a union of states.
ਬਿਲਕੁਲ।
Even Rahul Gandhi ਨੇ ਇੱਕ ਵਾਰ ਲੋਕ ਸਭਾ ਵਿੱਚ ਕਿਹਾ ਸੀ, India is not a nation, India is a union of states.
ਜੀ।
ਸਟੇਟਾਂ ਨੇ ਯੂਨੀਅਨ ਬਣਾਈ ਆ ਇਹ ਕਾਗਜ਼ਾਂ ਦੇ ਵਿੱਚ ਕੇਂਦਰ ਸਰਕਾਰ ਕਿਤੇ ਨਹੀਂ ਲਿਖਿਆ ਹੋਇਆ, ਯੂਨੀਅਨ ਗਵਰਨਮੈਂਟ ਆਫ ਇੰਡੀਆ
ਜੀ। ਕਿਤੇ ਨਹੀਂ। ਸਹੀ। ਜੀ।
ਉਹਦੀ ਹਮਾਇਤ ਕਰੀ ਬੈਠੇ ਨੇ, ਤਾਂ ਸੁਖਬੀਰ ਬਾਦਲ ਉਹਦੀ ਵੀ ਕਰੀ ਬੈਠੇ ਨੇ, ਇਹ ਵੀ ਕਰੀ ਬੈਠੇ ਨੇ।
ਬਿਲਕੁਲ।
ਉਸ ਪੱਖੋਂ ਪੰਜਾਬ ਜਿਹੜਾ ਸੰਕਟ ਆ, ਜਿਹੜਾ ਆਪਾਂ ਵਾਰ-ਵਾਰ ਕਹਿੰਦੇ ਆ ਵੀ ਇਹਨੂੰ ਖੇਤਰੀ ਪਾਰਟੀ ਦੀ ਲੋੜ ਆ, ਖੇਤਰੀ ਪਾਰਟੀ ਦਾ ਮਤਲਬ ਇਹ ਨਹੀਂ ਹੁੰਦਾ ਵੀ ਉਹ ਇੱਕ ਖੇਤਰ ਤੱਕ ਸੀਮਤ ਆ ਖੇਤਰੀ ਪਾਰਟੀ ਦਾ ਮਤਲਬ ਉਸ ਖੇਤਰ ਦੇ ਇਤਿਹਾਸ ਨੂੰ, ਸੱਭਿਆਚਾਰ ਨੂੰ, ਕਦਰਾਂ ਕੀਮਤਾਂ ਨੂੰ, ਆਰਥਿਕ ਲੋੜਾਂ ਨੂੰ, ਬਾਕੀ ਜਿਹੜੀਆਂ ਵਪਾਰ ਕਹਿ ਲਓ ਤੁਸੀਂ, ਜਿਹੜੇ ਉਹਦੇ ਹੱਕ ਨੇ ਜਾਂ ਲੋੜਾਂ ਨੇ ਉਹਨਾਂ ਦੀਆਂ, ਉਹਨਾਂ ਤੇ ਖੜਨਾ ਤੇ ਉਹਨਾਂ ਲਈ ਲੜਨਾ।
ਜੀ। ਜੀ ਬਿਲਕੁਲ।
ਸੋ ਇਹ ਪਾਰਟੀ ਦੀ ਪੰਜਾਬ ਨੂੰ ਬਿਲਕੁਲ ਲੋੜ ਆ, ਪਰ ਇਸ ਰਾਹ ਤਾਂ ਕੋਈ ਵੀ ਨਹੀਂ ਪੈ ਰਿਹਾ
ਜੀ।
ਮਤਲਬ ਇਹ ਜਿਹੜੀ ਬੁਰੀ ਤਰ੍ਹਾਂ ਆਦਤ ਪਈ ਹੋਈ ਸੀ ਨਾ ਉੱਤਰ ਕਾਟੋ ਮੈਂ ਚੜ੍ਹਨ ਵਾਲੀ, ਉਹ ਆਮ ਆਦਮੀ ਪਾਰਟੀ ਨੇ ਇੱਕ ਵਾਰ ਪੰਜਾਬ 'ਚ ਤੋੜਤੀ
ਜੀ।
ਕਿਉਂਕਿ ਜਿਹੜੀਆਂ ਪਹਿਲੀਆਂ ਪਾਰਟੀਆਂ ਸੀ ਉਹ ਕੰਨਾ ਬਿੰਦੀ ਬਦਲਣ ਨੂੰ ਤਿਆਰ ਨਹੀਂ ਸੀ। ਪੰਜਾਬ ਕਹਿੰਦਾ ਸੀ ਇਹਨਾਂ ਰਾਹਾਂ ਤੇ ਤੁਰ ਕੇ ਅੱਗੇ ਨਹੀਂ ਵਧਿਆ ਜਾ ਸਕਦਾ, ਮੁੱਦਿਆਂ ਦੀ ਸਿਆਸਤ ਚਾਹੀਦੀ ਹੈ ਕਾਂਗਰਸ ਦੇ ਵਿੱਚ ਮੁੱਦੇ ਉੱਭਰੇ ਸੀ, ਉਭਾਰੇ ਸੀ ਨਵਜੋਤ ਸਿੰਘ ਸਿੱਧੂ ਨੇ, ਉਹਨਾਂ ਨੇ ਤਾਕ ਤੇ ਲਾ ਕੇ ਗਲਤ ਪੱਤਾ ਖੇਡਿਆ ਤੇ ਮੁੱਦੇ ਮੂੰਹ ਡਿੱਗੇ
ਜੀ। ਜੀ।
ਸੋ ਇਸ ਕਰਕੇ ਇਹ ਪੰਜਾਬ ਦੇ ਵਿੱਚ ਹੁਣ ਨਾ ਜਿਹੜੀ ਭਾਜਪਾ ਦੀ ਆ ਜੱਟ ਤੇ ਗੈਰ ਜੱਟਾਂ ਦੀ ਵੰਡੀ ਪਾਉਣ ਵਾਲੀ ਗੱਲ
ਜੀ,
ਉਹਦੇ ਨਾਲ ਰਲਵੀਂ ਮਿਲਵੀਂ ਨੀਤੀ ਹੋਈ ਇਹਨਾਂ ਦੀ। ਜੇ ਇਹਨਾਂ ਨੇ ਇਸ ਤਰ੍ਹਾਂ ਦਾ ਖੇਡਿਆ, ਠੀਕ ਆ, ਸਭ ਤੋਂ ਵੱਧ ਦਲਿਤ ਨੇ ਪੰਜਾਬ ਦੇ ਵਿੱਚ ਦੂਜੇ ਰਾਜਾਂ ਦੇ ਮੁਕਾਬਲੇ ਬੱਤੀ ਚੌਂਤੀ ਪਰਸੈਂਟ ਨੇ
ਜੀ ਜੀ।
ਮੁੱਖ ਮੰਤਰੀ ਕੋਈ ਵੀ ਬਣ ਸਕਦਾ ਜਿਹੜਾ ਯੋਗ ਹੋਵੇ, ਚਾਹੇ ਉਹ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਸਿੱਖ ਆ, ਚਾਹੇ ਦਲਿਤ ਆ, ਚਾਹੇ ਓਬੀਸੀ ਵਾਲਾ, ਯੋਗਤਾ ਦੇ ਆਧਾਰ ਤੇ ਮੁੱਖ ਮੰਤਰੀ ਬਣਿਆ ਬਣਾਇਆ ਜਾਣਾ ਚਾਹੀਦਾ। ਪਰ ਜਦੋਂ ਤੁਸੀਂ ਪੱਤੇ ਦੇ ਤੌਰ ਤੇ ਵਰਤਦੇ ਹੋ ਨਾ ਇਹ ਗੱਲ
ਜੀ,
ਵੀ ਇਹੋ ਜਿਹਾ ਹੋਵੇ, ਇਹੋ ਜਿਹਾ ਹੋਵੇ ਜਾਂ ਆਹ ਜਾਤ ਨਾਲ ਸੰਬੰਧਿਤ ਹੋਵੇ, ਉਹ ਕਈ ਵਾਰ ਕਾਟ ਨਹੀਂ ਕਰਦਾ, ਪੰਜਾਬ 'ਚ ਖਾਸ ਕਰਕੇ ਨਹੀਂ ਕਰਦਾ। ਤੁਸੀਂ ਦੇਖ ਲਓ ਵੀ ਨਾ ਪੰਥਕ ਵੋਟ ਬੈਂਕ ਹੈ ਇੱਥੇ, ਨਾ ਦਲਿਤ ਵੋਟ ਬੈਂਕ ਆ ਨਾ ਕੋਈ ਹੋਰ ਵੋਟ ਬੈਂਕ ਆ।
ਜੀ, ਬਿਲਕੁਲ, ਉਹ ਤਾਂ ਫੇਲ ਵੀ ਹੋ ਚੁੱਕੇ ਨੇ।
ਰਿਉੜੀਆਂ ਦੀ ਸਿਆਸਤ ਮੋਦੀ ਨੇ ਦਿੱਲੀ 'ਚ ਵੱਡੀ ਖੇਡਤੀ ਤੇ ਆਪਣੇ ਵਾਲਾ ਭਾਊ ਫਸਿਆ ਹੋਇਆ ਉੱਥੇ ਕਹਿਣਾ ਪੈ ਗਿਆ।
ਜੀ,
ਪਹਿਲਾਂ ਪਹਿਲਾਂ ਹਜ਼ਾਰ ਵਾਅਦਾ ਕੀਤਾ ਸੀ ਜਦੋਂ ਚੋਣਾਂ 'ਚ ਗਏ ਲੋਕ ਸਭਾ ਵਿੱਚ ਫਿਰ ਗਿਆਰਾਂ ਸੌ ਕਹਿਣਾ ਪੈ ਗਿਆ
ਜੀ, ਜੀ।
ਜਦੋਂ ਉੱਥੇ ਜਾ ਕੇ ਕਹਿੰਦੇ ਸੀ ਵੀ ਪੱਚੀ ਸੌ ਦੇਵਾਂਗੇ ਇਹਨਾਂ ਨੂੰ ਪੰਜਾਬ ਵਾਲਿਆਂ ਨੂੰ ਸਵਾਲ ਹੁੰਦੇ ਸੀ ਵੀ ਤੁਸੀਂ ਹਜ਼ਾਰ ਤਾਂ ਦਿੱਤਾ ਨਹੀਂ ਹੁਣ ਤੱਕ, ਇਹ ਪੱਚੀ ਸੌ ਕਿਵੇਂ ਦੇ ਦੇਣਗੇ?
ਜੀ, ਸਹੀ ਗੱਲ ਹੈ,
ਸੋ ਇਸ ਤਰ੍ਹਾਂ ਦੀ ਹਾਲਤ ਜੀ ਬਣੀ ਹੋਈ ਆ ਬਾਜਵਾ ਸਾਹਿਬ, ਪੰਜਾਬ ਦੀ ਬੜੀ ਫਿਕਰਮੰਦੀ ਵਾਲੀ ਹਾਲਤ ਆ ਤੇ ਸੰਵਾਦ ਚੱਲ ਨਹੀਂ ਰਿਹਾ ਮਤਲਬ ਜੋ ਸਿੱਖ ਫਲਸਫੇ ਨੇ ਸਾਨੂੰ ਰਾਹ ਦਿਖਾਇਆ ਨਾ, ਕਿਸ ਸੁਣੀਏ ਕਿਸ ਕਹੀਏ, ਕੋਈ ਕਿਸੇ ਦੀ ਸੁਣਨ ਨੂੰ ਤਿਆਰ ਨਹੀਂ, ਫਤਵੇਬਾਜ਼ੀ, ਇਲਜ਼ਾਮਬਾਜ਼ੀ, ਉਹੀ ਉਹੀ ਸਾਰਾ ਕੁਝ ਕਰ ਰਹੇ ਨੇ।
ਜੀ।
ਕੋਈ ਭਗਵੰਤ ਮਾਨ ਕਿਸੇ ਨੀਤੀ ਨੂੰ ਬਦਲਣ ਨੂੰ ਤਿਆਰ ਨਹੀਂ, ਨਾ ਉਹਨੇ ਕੋਈ ਨੀਤੀ ਬਦਲੀ ਅੱਜ ਤੱਕ।
ਬਿਲਕੁਲ।
ਹਾਂ, ਇਹ ਜ਼ਰੂਰ ਕੀਤਾ, ਜਿਵੇਂ ਉਹ ਦਿੱਲੀ ਵਾਲੇ ਉਦੋਂ ਕਹਿੰਦੇ ਸੀ ਨਾ ਜਦੋਂ ਪਰਾਲੀ ਦਾ ਰੌਲਾ ਪਿਆ ਕਹਿੰਦੇ ਵੀ ਇੱਕ ਦਵਾਈ ਕੱਢ ਲਈ, ਪਰਾਲੀ ਤੇ ਛਿੜਕਾਅ ਕਰ ਦੋ, ਇਹ ਮੁੜ ਕੇ ਖਾਦ ਬਣ ਜਾਂਦੀ ਹੈ
ਜੀ, ਬਣ ਜਾਂਦੀ ਜੀ।
ਚਾਲੀ ਲੱਖ ਕਹਿੰਦੇ ਉੱਤੇ ਖਰਚਾ ਆਇਆ, ਉਹਦੀ ਇਸ਼ਤਿਹਾਰਬਾਜ਼ੀ ਚਾਰ ਕਰੋੜ ਦੀ ਕਰਤੀ
ਜੀ।
ਇਸੇ ਤਰ੍ਹਾਂ ਪੁਰਾਣੀ ਪੈਨਸ਼ਨ ਵੀ ਆਪਣੇ ਕਾਗਜ਼ਾਂ 'ਚ ਬਹਾਲ ਹੋ ਗਈ, ਕੱਚੇ ਵੀ ਕਾਗਜ਼ਾਂ 'ਚ ਕਹਿੰਦੇ ਨੇ ਪੱਕੇ ਹੋ ਗਏ ਤੇ ਕੱਚੇ ਨੇ ਜਿਹੜੇ ਤੁਹਾਡੇ ਸਾਹਮਣੇ ਰੋਡਵੇਜ਼ ਵਾਲੇ ਲਗਾਤਾਰ ਹੜਤਾਲਾਂ ਕਰ ਰਹੇ ਨੇ, ਕੰਪਿਊਟਰ ਵਾਲੇ ਟੈਂਕੀਆਂ ਤੇ ਚੜੇ ਬੈਠੇ ਨੇ
ਜੀ, ਜੀ। ਜੀ। ਮਲਿਕ ਸਾਹਿਬ,
ਇਸ ਪੱਖੋਂ ਕਿਸਾਨ ਅੰਦੋਲਨ ਖਿੰਡਿਆ ਪਿਆ ਅਕਾਲੀ ਧੜੇ ਬੁਰੀ ਤਰ੍ਹਾਂ ਖਿੰਡੇ ਪਏ ਨੇ
ਜੀ, ਮਲਿਕ ਸਾਹਿਬ,
ਤੇ ਹਾਲਤ ਬੜੀ ਖਤਰਨਾਕ ਮੋੜ ਲੈ ਰਹੀ ਆ ਪੰਜਾਬ 'ਚ। ਇਹ ਗੱਲ ਉਭਾਰੀ ਜਾ ਰਹੀ ਹੈ ਵੀ ਇੱਥੇ ਅਮਨ ਕਾਨੂੰਨ ਦੀ ਹਾਲਤ ਮਾੜੀ।
ਬਿਲਕੁਲ।
ਅਮਨ ਕਾਨੂੰਨ ਦੀ ਹਾਲਤ ਉਦੋਂ ਮਾੜੀ ਹੁੰਦੀ ਆ ਜਦੋਂ ਸਮਾਜ ਸੰਕਟ 'ਚ ਹੋਵੇ, ਹੱਲ ਦਾ ਰਾਹ ਨਾ ਹੋਵੇ। ਹੱਲ ਤਾਂ ਸਮੱਸਿਆਵਾਂ ਕਦੇ ਨਹੀਂ ਪੂਰੀਆਂ ਹੁੰਦੀਆਂ ਪਰ ਜਦੋਂ ਰਾਹ ਮਿਲ ਜੇ ਨਾ ਜਿਵੇਂ ਨਵਜੋਤ ਸਿੰਘ ਸਿੱਧੂ ਕਹਿੰਦਾ ਸੀ ਵੀ ਇਹ ਗਰਕਣ ਦੇ ਰਾਹ ਪਿਆ ਹੋਇਆ ਪੰਜਾਬ, ਪਹਿਲੀ ਗੱਲ ਆ ਗਰਕਣ ਦੇ ਰਾਹ ਤੇ ਅੱਗੇ ਵਧਣ ਤੋਂ ਰੋਕਣਾ, ਫਿਰ ਇਹਨੂੰ ਸਿੱਧੇ ਰਾਹ ਪਾਉਣਾ।
ਜੀ, ਜੀ, ਬਿਲਕੁਲ, ਬਿਲਕੁਲ।
ਇਸ ਤਰ੍ਹਾਂ ਦੀ ਸੰਵਾਦ ਵਿਚਾਰਧਾਰਾ ਸਿਆਸਤ ਸਾਹਮਣੇ ਨਹੀਂ ਆ ਰਹੀ
ਜੀ। ਮਲਿਕ ਸਾਹਿਬ, ਭਗਵੰਤ ਮਾਨ ਦਾ ਮੂਵ ਕੀ ਹੋ ਸਕਦਾ ਹੈ ਜੇ ਜਦੋਂ ਤੁਸੀਂ ਕਹਿੰਦੇ ਹੋ ਵੀ ਦਲਿਤ ਸਿੱਖ ਦਲਿਤ ਨੂੰ ਪੱਤਾ ਖੇਡਣ ਦੀ ਤਿਆਰੀ 'ਚ ਹੋਵੇ, ਜਦੋਂ ਉਹਦੀ ਕੁਰਸੀ ਜਾਂਦੀ ਹੋਊਗੀ ਉਹ ਕੀ ਕਰ ਸਕਦਾ ਜੀ?
ਦੇਖੋ, ਭਗਵੰਤ ਮਾਨ ਨਾ ਸਿਰੇ ਦਾ ਪੌਣ ਕੁੱਕੜਾ
ਜੀ,
ਉਹਦੀ ਸੁੰਘਣ ਸ਼ਕਤੀ ਬਹੁਤ ਤੇਜ਼ ਆ। ਤੁਸੀਂ ਦੇਖੋ ਕਿੱਥੋਂ ਚੱਲ ਕੇ ਕਿੰਨੇ ਕਿੰਨਿਆਂ ਨੂੰ ਠਿੱਬੀਆਂ ਲਾ ਕੇ ਮੁੱਖ ਮੰਤਰੀ ਬਣ ਗਿਆ ਨਾ, ਕਦੇ ਰੁੱਸ ਕੇ ਬਹਿ ਗਿਆ, ਕਦੇ ਆਮ ਆਦਮੀ ਪਾਰਟੀ ਦੇ ਉਹ ਬੈਨਰ ਆਪਣੀ ਕੋਠੀ ਤੋਂ ਲਾਹ ਤੇ, ਮੇਰੇ ਲਈ ਸਾਰੀਆਂ ਆਪਸ਼ਨਾਂ ਹੈਗੀਆਂ ਨੇ ਤੇ ਇਹ ਕਿਉਂ ਨਹੀਂ ਹੋ ਸਕਦਾ ਵੀ ਵੱਡਾ ਜੱਥਾ ਲੈ ਕੇ ਇਹੀ ਭਾਜਪਾ ਨਾਲ ਜਾ ਰਹੇ?
ਜੀ, ਓਕੇ,
ਇਹਦੀ ਕਿਹੜਾ ਕੋਈ ਸਿਆਸਤ ਆ? ਆਮ ਆਦਮੀ ਪਾਰਟੀ ਦੀ ਕਿਹੜਾ ਕੋਈ ਸਿਆਸਤ ਆ?
ਬਿਲਕੁਲ।
ਵਿਚਾਰਧਾਰਕ ਤੌਰ ਤੇ ਮੋਦੀ, ਅਮਿਤ ਸ਼ਾਹ ਕੇਜਰੀਵਾਲ ਤੇ ਭਗਵੰਤ ਮਾਨ ਇੱਕੋ ਟਾਹਣੀ ਦੇ ਫੁੱਲ ਨੇ
ਜੀ, ਜੀ,
ਵਿਚਾਰਧਾਰਕ ਤੌਰ ਤੇ, ਨੀਤੀਆਂ ਦੇ ਤੌਰ ਤੇ। ਇਸੇ ਕਰਕੇ ਅਮਿਤ ਸ਼ਾਹ ਨਾਲ ਟਿੱਚ ਬਟਨਾਂ ਦੀ ਜੋੜੀ ਵਾਂਗੂ ਜੁੜਿਆ ਪਿਆ।
ਓਕੇ।
ਉਹਦੀ ਨੀਤੀ ਲਾਗੂ ਕਰ ਰਿਹਾ, ਚਾਹੇ ਉਹਨਾਂ ਦੀ ਸਿੱਖਿਆ ਨੀਤੀ ਆ, ਚਾਹੇ ਜੋ ਵੀ ਜਿਹੜੀਆਂ ਵੀ ਨੀਤੀਆਂ ਆ ਰਹੀਆਂ
ਜੀ।
ਐਸੀ ਉਹਨਾਂ ਨੇ ਵੱਡਾ ਪਲੱਥਾ ਮਾਰਿਆ। ਜਿਹੜਾ ਮੱਧ ਵਰਗ ਆ ਨਾ, ਉਹ ਹਮੇਸ਼ਾ ਤਬਦੀਲੀ ਦੀ ਚਾਹਤ 'ਚ ਹੁੰਦਾ ਜ਼ਿਆਦੇ।
ਬਿਲਕੁਲ ਹੀ।
ਦਿੱਲੀ ਦੇ ਮੱਧ ਵਰਗ ਨੂੰ ਜਾਂ ਮੁਲਕ ਦੇ ਮੱਧ ਵਰਗ ਨੂੰ ਫਿਰ ਇਹਨਾਂ ਨੇ ਉਹ ਤਨਖਾਹ ਕਮਿਸ਼ਨ ਨਵਾਂ ਬਿਠਾਤਾ ਫਿਰ ਇਨਕਮ ਟੈਕਸ ਤੋਂ ਛੋਟ ਦੇਤੀ।
ਜੀ, ਬਿਲਕੁਲ ਹੀ।
ਉਹ ਤਾਂ ਇਹੀ ਹੈ ਨਾ ਜੀ, ਹੁਣ ਤਾਂ ਲੋਕ ਇਹੋ ਜਿਹੇ ਬਣਾਤੇ ਵੀ ਯਾਰ ਤੁਸੀਂ ਲੁੱਟਦੇ ਹੋ ਲੁੱਟੀ ਜਾਓ, ਸਾਨੂੰ ਕੀ ਦਿੰਦੇ ਹੋ ਦੱਸੋ।
ਬਿਲਕੁਲ ਹੀ।
ਸੋ ਇਹੀ ਜਿਹੀ ਮਾਨਸਿਕਤਾ ਲੋਕਾਂ ਦੀ ਵੀ ਬਣੀ ਹੋਈ ਆ। ਇਹ ਮਾਨਸਿਕਤਾ ਬਦਲਣ ਲਈ ਤੁਹਾਨੂੰ ਇੱਕ ਵੱਡਾ ਵਿਚਾਰਧਾਰਕ ਜਾਂ ਇਹੋ ਜਿਹਾ ਸੰਘਰਸ਼ ਜਾਂ ਚਰਚਾ ਕਹਿ ਲਓ, ਉਹ ਚਲਾਉਣ ਦੀ ਲੋੜ ਆ।
ਜੀ ਜੀ ਬਿਲਕੁਲ। ਕਾਫੀ ਚੀਜ਼ਾਂ ਨੇ ਜਿਹੜੀਆਂ ਆਉਂਦੇ ਸਮੇਂ 'ਚ ਕਲੀਅਰ ਹੋਣਗੀਆਂ। ਮਾਲੀ ਸਾਹਿਬ ਨੇ ਕੁਝ ਚੀਜ਼ਾਂ ਸਾਨੂੰ ਕਲੀਅਰ ਕਰਨ ਦੀ ਕੋਸ਼ਿਸ਼। ਮਾਲੀ ਸਾਹਿਬ, ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਬਾਜਵਾ ਸਾਹਿਬ, ਧੰਨਵਾਦ ਜੀ ਤੁਹਾਡਾ।
ਬਹੁਤ।